ਬਹੁਤ ਭਿਆਨਕ ਹਾਦਸਾ ਵਾਪਰਿਆ। ਟਰੈਕਟਰ ਜਿਹੜਾ ਹੈ ਡਿਵਾਈਡਰ ਦੇ ਨਾਲ ਟਕਰਾਇਆ ਤੇ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਤੁਸੀਂ ਬਾਰ-ਬਾਰ ਦਿਖ ਮੈਂ ਦਿਖਾ ਰਿਹਾ, ਪਰ ਲੇਕਿਨ ਇਸ ਦੇ ਬਾਰੇ ਕਿੰਨੇ ਲੋਕ ਫੱਟੜ ਹੋਏ ਆ, ਕਿ ਅ, ਹਾਦਸੇ ਦੇ ਵਿੱਚ ਕਿਵੇਂ ਰਿਹਾ, ਇਹਦੇ ਸੰਬੰਧ ਵਿੱਚ ਅਸੀਂ ਐਸਐਚਓ ਪਵਨ ਚੌਧਰੀ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਕਿੰਨੇ ਕੁ ਲੋਕ ਸੀ ਇਸ ਟਰੈਕਟਰ ਦੇ ਵਿੱਚ ਤੇ ਗੱਲਬਾਤ ਅ, ਜੀ ਪਵਨ ਪਵਨ ਜੀ, ਨਮਸਕਾਰ ਜੀ।
ਹੈਲੋ, ਨਮਸਕਾਰ ਜੀ।
ਪਵਨ ਜੀ, ਇੱਕ ਹਾਦਸੇ ਦੀ ਸੀਸੀਟੀਵੀ ਕੈਮਰੇ ਫੁਟੇਜ ਸਾਹਮਣੇ ਆਈ ਹੈ, ਰਾਤ ਦੀ ਸਾਢੇ ਅੱਠ ਵਜੇ ਦਾ ਸਮਾਂ ਦੱਸ ਦੇਖ ਰਹੇ ਹਾਂ, ਤੇ ਉਹਦੇ ਚ ਕਿਆ ਕੋਈ ਹੋਇਆ, ਕਿਸ ਤਰ੍ਹਾਂ ਫੱਟੜ ਹੈ ਕੋਈ?
ਜੀ। ਤਾਂ ਕਿ ਇੱਕ ਟਰਾਲੀ ਜਿਹੜੀ ਹੈ, ਟਰੈਕਟਰ ਟਰਾਲੀ ਵਾਪਸ ਆ ਰਹੇ ਸੀ ਅਨੰਦਪੁਰ ਸਾਹਿਬ ਸਾਈਡ ਤੋਂ।
ਜੀ ਜੀ।
ਨਿਰੰਕਾਰੀ ਭਵਨ ਲਾਗੇ ਜਿਹੜੀ ਉਹ ਟਰੈਕਟਰ ਜਿਹੜਾ ਬੇਕਾਬੂ ਹੋ ਕੇ ਡਿਵਾਈਡਰ ਤੇ ਚੜ੍ਹ ਗਿਆ।
ਜੀ।
ਤੇ ਇਹ ਤੋਂ ਬਾਅਦ ਉਹ ਮਤਲਬ ਉਹਦੇ 'ਚ ਅਹ, ਦੋ ਜਿਹੜੇ ਵਿਅਕਤੀ ਬਰੋਡ ਡੈਡ ਹੋਏ ਹਸਪੀਟਲ।
ਅੱਛਾ, ਦੋ ਬਰੋਡ ਡੈਡ, ਅੱਛਾ ਠੀਕ ਹੈ।
ਇਹ ਜਿਹੜੇ ਦੋਨੋਂ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਹੈ, ਪਿੰਡ ਮਾਲੇਵਾਲ।
ਜੀ।
ਤੇ ਨੀਅਰ ਅਬਾਊਟ ਪੈਂਹਠ ਦੋਨਾਂ ਦੀ ਉਮਰ।
ਕਿੰਨੇ ਕੁ ਲੋਕ ਸੀ ਟਰੈਕਟਰ ਦੇ ਵਿੱਚ?
ਇਹਨਾਂ ਦਾ ਐਕਚੁਅਲੀ ਉਹ ਅਮ, ਪੂਰੀ ਤਾਂ ਜੇ ਅਸੀਂ ਸਾਡੀ ਉਹਨਾਂ ਨਾਲ ਗੱਲਬਾਤ ਚੱਲਦੀ ਹੈ, ਪਰ ਬਹੁਤ ਜ਼ਿਆਦਾ ਨਹੀਂ ਸੀ ਇਹਦੇ 'ਚ ਸ਼ਰਧਾਲੂ।
ਜੇ ਦੋ ਦੀ ਮੌਤ ਹੋਈ ਹੈ ਤੇ ਬਾਕੀ ਕੋਈ ਫੱਟੜ ਵੀ ਹੋਏ ਆ?
ਹਾਂ, ਬੰਦੇ ਬਾਕੀ ਸੇਫ ਨੇ।
ਬਾਕੀ ਸਾਰੇ ਸੇਫ ਹੈ ਜੀ। ਤੇ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਬਿਲਕੁਲ ਜੀ, ਸਨ ਪਵਨ ਚੌਧਰੀ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਦੋ ਵਿਅਕਤੀਆਂ ਦੀ ਮੌਕੇ ਤੇ ਜਿਹੜੀ ਮੌਤ ਹੋ ਚੁੱਕੀ ਹੈ ਤੇ ਬਾਕੀ ਅ, ਫੱਟੜ ਅ, ਵੀ ਹੈ ਕੁਝ ਵਿਅਕਤੀ, ਪਰ ਲੇਕਿਨ ਲੁਧਿਆਣੇ ਜ਼ਿਲ੍ਹੇ ਤੋਂ ਜਿਹੜੇ ਦੱਸੇ ਜਾ ਰਹੇ ਨੇ, ਇਹਨਾਂ ਦਾ ਜਿਹੜਾ ਜਿਹੜੇ ਟਰੈਕਟਰ ਹੈ ਇਹ ਲੁਧਿਆਣੇ ਜ਼ਿਲ੍ਹੇ ਤੋਂ ਇੱਥੇ ਅਨੰਦਪੁਰ ਸਾਹਿਬ ਵਿਖੇ ਆਇਆ ਹੋਇਆ ਸੀਗਾ। ਰਾਤੀ ਸਾਢੇ ਅੱਠ ਵਜੇ ਦੀ ਘਟਨਾ ਹੈਗੀ ਜੋ ਨਿਰੰਕਾਰੀ ਭਵਨ ਰੋਪੜ ਵਿਖੇ ਹੀਰਾ ਬੈਟਰੀ ਦੇ ਸਾਹਮਣੇ ਇਸ ਡਿਵਾਈਡਰ ਦੇ ਨਾਲ ਟਕਰਾਉਣ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।